ਗੁਜਰਾਤ ਤੇ ਯੂਪੀ ਦੀਆਂ ਭਰ ਦਿੱਤੀਆਂ। ਮੇਰੇ ਵੀਰੋ, ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਤਕੜੇ ਹੋ ਕੇ ਆ ਗੋਇੰਦਵਾਲ ਤੋਂ ਪਰਲੇ ਪਾਸੇ ਨੂੰ ਚੌਵੀ ਸੌ ਕਿੱਲਿਆਂ ਦੇ ਵਿੱਚ ਵੀਰੋ, ਜੋ ਬੋਲੇ ਸੋ ਨਿਹਾਲ। ਤੇ ਜਕਾਰਾ, ਤੁਸੀਂ ਉਸ ਜਕਾਰੇ ਦਾ ਜਵਾਬ ਦੇ ਕੇ ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ। ਇਹਨਾਂ ਸ਼ਬਦਾਂ ਨਾਲ ਮੈਂ ਭਰਾਓ ਸਵੇਰੇ ਪੰਜ ਵਜੇ ਦਾ ਨਿਕਲਿਆ ਤੇ ਮੈਂ ਤੁਹਾਡੀ ਸੰਗਤਾਂ ਦੇ ਦਰਸ਼ਨ ਕਰਾਏ, ਹੁਣ ਤੁਹਾਡੇ ਕੋ ਆਇਆ ਅੱਗੇ।
ਅੱਜ ਇਸ ਗੱਲ ਦੀ ਪਰਵਾਹ ਨਹੀਂ ਕਰਨੀ, ਗਰਮੀ ਹੈ, ਇਹ ਨਹੀਂ ਵੇਖਣਾ ਚੱਲ ਉੱਥੇ ਲੜਾਈ ਨਾ ਹੋ ਜਾਏ, ਬੀਬੀਆਂ ਨਾ ਜਾਣ, ਬਜ਼ੁਰਗ ਨਾ ਜਾਣ। ਤੇ ਭਾਈ ਫਿਰ ਜੇ ਇਹ ਲੋਕ ਤੁਸੀਂ ਸਾਨੂੰ ਨਹੀਂ ਫ੍ਰੀ ਦਿੱਤੀ, ਸਾਡੇ ਟੈਕਸ ਸਾਰਾ ਬਿਜਲੀ ਤਿਆਰ ਕਰਕੇ ਸਾਨੂੰ ਫ੍ਰੀ ਦਿੰਦੇ ਆ। ਜਿੱਥੇ ਕਿਤੇ ਬੋਲਦੇ ਆ।
ਦਿਲ ਦੀ ਸੁਣਾਂਗੇ, ਬੋਲੋ। ਸਾਰਿਆਂ ਦਾ ਬਹੁਤ
ਤਾਂ ਫਿਰ ਆਪਾਂ ਜੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤਾਂ ਆਪਾਂ ਨੂੰ ਕੁਲਬੀਰ ਸਿੰਘ ਜੀ ਨੂੰ ਜਿਤਾਉਣਾ ਪਊਗਾ। ਨਾਲੇ ਪੰਜਾਬ ਨਸ਼ਾ ਮੁਕਤ ਕਰਨ ਲਈ ਆਪਾਂ ਨੂੰ ਤੁਹਾਡੇ ਆਪ ਦਾ ਇੱਕ ਮਹੱਤਵ ਰੋਲ ਹੈ ਇਹਦੇ 'ਚ, ਤੁਸੀਂ ਇਹਦਾ ਖੁਦ ਇੱਕ ਪਾਰਟ ਹੋ। ਜੇ ਤੁਹਾਡਾ ਮਨ ਹੋਏ ਫਿਰ ਹੀ ਪੰਜਾਬ 'ਚ ਨਸ਼ਾ ਖਤਮ ਹੋਊਗਾ, ਨਹੀਂ ਤਾਂ ਨਹੀਂ ਹੁੰਦਾ। ਧੰਨਵਾਦ, ਮੈਂ ਬਸ ਇੰਨਾ ਹੀ ਕਹਿਣਾ।
ਮੁਕਾਬਲਾ ਕਿਹਦੇ ਨਾਲ ਆ? ਮੈਂ ਕਿਹਾ ਮੈਨੂੰ ਮੇਰੇ ਮੁਕਾਬਲੇ 'ਚ ਕੋਈ ਲੱਗਦਾ ਹੀ ਨਹੀਂ। ਮੈਂ ਜਿੱਥੇ ਜਾਣਾ ਜਿੱਥੇ ਜਾਣਾ ਮੈਂ ਕਿਹਾ ਵਿਆਹ ਵਰਗਾ ਮਾਹੌਲ ਬਣ ਜਾਂਦਾ। ਕਿਤੇ ਚਲੇ ਜਾਵਾਂ, ਮੈਂ ਕਿਹਾ ਜਦੋਂ ਵਿਆਹ ਵਰਗਾ ਮਾਹੌਲ ਬਣੇ ਤੇ ਸੁਖਬੀਰ ਬਾਦਲ ਨੂੰ ਜੀਰੇ ਆਉਣਾ ਪਵੇ, ਵਲਟੋਹੇ ਦਾ ਕੋਈ ਪ੍ਰੋਗਰਾਮ ਨਾ ਕਰ ਰਵੇ, ਤੇ ਮੈਂ ਕਿਹਾ ਫਿਰ ਤੁਸੀਂ ਵੇਖ ਲਓ, ਜਿਹੜੇ ਮੁਕਾਬਲੇ ਚ ਆਉਣ ਨੂੰ ਫਿਰਦੇ ਸੀ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ, ਜੇ ਨਾ ਹੋਈਆਂ ਤੇ ਤਾਂ ਕਿਹਾ ਜੀ। ਗੱਲ ਇਹ ਹੈ ਕਿ ਅੱਜ ਜੀਰੇ ਵਾਲਿਆਂ ਨੇ ਜੋ ਪਿਆਰ ਮੈਨੂੰ ਦਿੱਤਾ ਹੈ, ਔਰ ਦੋ ਹਜ਼ਾਰ ਸਤਾਰਾਂ 'ਚ ਵੀ ਮੈਂ ਇਲੈਕਸ਼ਨ ਲੜਿਆ ਸੀ, ਔਰ ਅੱਜ ਮੈਨੂੰ ਐਂ ਲੱਗਦਾ ਕਿ ਦੋ ਹਜ਼ਾਰ ਸਤਾਰਾਂ ਤੋਂ ਵੀ ਡਬਲ ਪਿਆਰ ਜਿਹੜਾ ਮੈਨੂੰ ਮਿਲਿਆ ਔਰ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਔਰ ਮੈਨੂੰ ਲੱਗਦਾ ਹੈ ਕਿ ਜਿੰਨੀ ਵੀ ਵੋਟ ਪੋਲਿੰਗ ਹੋਊਗੀ, ਉਹਦੇ 'ਚ ਅੱਸੀ ਹਜ਼ਾਰ ਦੇ ਕਰੀਬ ਜਿਹੜੀ ਵੋਟ ਆ ਉਹ ਕੁਲਬੀਰ ਸਿੰਘ ਜੀਰਾ ਦੀ ਨਿਕਲੇਗੀ, ਉਹ ਜੀਰੇ ਵਾਲਿਆਂ ਦੀ ਨਿਕਲੇਗੀ, ਔਰ ਇਹਨਾਂ ਦੀ ਵੋਟ ਹੀ ਜਿਹੜੀ ਆ ਉਹ ਹੀ ਆਸ਼ੀਰਵਾਦ ਦੇ ਵਿੱਚ ਆਸ਼ੀਰਵਾਦ ਦੇ ਰੂਪ 'ਚ ਜਿਹੜਾ ਉਹ ਕੰਮ ਕਰੂ।